ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS News channel. ਇਨਸਾਫ ਲੈਣ ਲਈ ਪਿੰਡ ਠੱਠੀਆਂ ਦੇ ਲੋਕਾਂ ਨੇ ਪੁਲਿਸ ਚੌਂਕੀ ਬਾਬਾ ਬਕਾਲਾ ਸਾਹਿਬ ਮੂਹਰੇ ਲਾਇਆ ਧਰਨਾ। ਇਸ ਉਪਰੰਤ ਥਾਣਾ ਮੁਖੀ ਬਿਆਸ ਇੰਸਪੈਕਟਰ ਸਮਸੇਰ ਸਿੰਘ ਵੱਲੋਂ ਭਰੋਸਾ ਦਿੱਤੇ ਜਾਣ ਤੋਂ ਬਾਅਦ ਧਰਨਾ ਸਮਾਪਤ ਕਰ ਦਿੱਤਾ ਗਿਆ। ਆਓ ਦੇਖਦੇ ਹਾਂ ਡੀਡੀਐਸ ਨਿਊਜ਼ ਤੋਂ ਬਿਊਰੋ ਚੀਫ ਦਰਸ਼ਨ ਕੌਰ ਬੇਦਾਦਪੁਰ ਦੀ ਖਾਸ ਰਿਪੋਰਟ।
ਮੁਰਦਾਬਾਦ! ਭ੍ਰਿਸ਼ਟ ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਭ੍ਰਿਸ਼ਟ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਚੌਂਕੀ ਇੰਚਾਰਜ ਬਾਬਾ ਬਕਾਲਾ ਮੁਰਦਾਬਾਦ! ਚੌਂਕੀ ਇੰਚਾਰਜ ਬਾਬਾ ਬਕਾਲਾ ਮੁਰਦਾਬਾਦ! ਭ੍ਰਿਸ਼ਟ ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਗਰੀਬ ਲੋਕਾਂ ਨੂੰ ਇਨਸਾਫ ਨਾ ਦੇ ਰਿਹਾ ਪ੍ਰਸ਼ਾਸਨ ਮੁਰਦਾਬਾਦ! ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ! ਦੇਖੋ, ਇਹ ਜਿਹੜੇ ਸਾਨੂੰ ਧਰਨੇ ਮੁਜ਼ਾਹਰੇ ਲਾਉਣੇ ਪੈਂਦੇ ਨੇ, ਤੁਹਾਡੇ ਜਦੋਂ ਪਿੰਡਾਂ ਚਾਹੀਦਾ ਉਦੋਂ ਵੀ ਤੁਹਾਨੂੰ ਇਹੋ ਗੱਲ ਸਮਝਾਈਦੀ ਆ ਕਿ ਜਦੋਂ ਵੀ ਕਿਸੇ ਵੀ ਬਿਜਲੀ ਬੋਰਡ, ਕਿਸੇ ਪਟਵਾਰੀ ਜਾਂ ਕਿਸੇ ਥਾਣੇ ਜਾਂਦੇ ਜੇ ਤੁਸੀਂ ਕਹਿੰਦੇ ਅਸੀਂ ਦੋ ਸੌ ਚਾਰ ਸੌ ਰੁਪਇਆ ਦੇ ਕੇ ਕੰਮ ਕਰਾਂਗੇ, ਨਾ ਦਿਓ। ਮਹੀਨਾ ਮਹੀਨਾ, ਦੋ ਦੋ ਮਹੀਨੇ ਧੱਕੇ ਖਾਣੇ ਪੈਂਦੇ ਤੇ ਬਾਅਦ ਦੇ ਵਿੱਚ ਧਰਨਾ ਲਾ ਕੇ ਕੰਮ ਕਰਾਉਣਾ ਪੈਂਦਾ। ਇਹ ਕੰਮ ਸਾਨੂੰ ਨਾ ਕਰਾਉਣਾ ਕਿਉਂਕਿ ਕਿਉਂਕਿ ਇਹਨਾਂ ਨੂੰ ਪਤਾ ਹੋਵੇ ਕਿ ਅਸੀਂ ਸਿਰਫ ਤਨਖਾਹ ਤੇ ਪਾਲਣਾ, ਨਾ ਲੋਕਾਂ ਦੇ ਟੁਕੜਿਆਂ ਤੇ ਪਾਲਣਾ। ਜੇ ਗਿੱਜ ਗਿਆ ਸਿਰਫ ਲੋਕਾਂ ਦੇ ਟੁਕੜਿਆਂ ਤੇ ਪਾਲਣਾ ਕਿ ਤਨਖਾਹ ਜਿਹੜੀ ਆ ਉਹਦੇ ਤੋਂ ਤਾਂ ਕਿਸ਼ਤਾਂ ਸਾਡੀਆਂ ਤਰ ਜਾਣੀਆਂ। ਸਾਡੀ ਜਿਹੜੀ ਮਹੀਨੇ ਦੀ ਆਮਦਨ ਆ, ਉਹ ਜਿਹੜਾ ਰੋਜ਼ ਦੇ ਟੁਕੜੇ ਸਾਨੂੰ ਪੈਣੇ, ਟੁੱਕ ਪੈਣਾ, ਉਹਦੇ ਸਿਰ ਤੇ ਹੀ ਅਸੀਂ ਜਿਹੜਾ ਇਹ ਸਾਰਾ ਮਹੀਨਾ ਜਿਹੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਚਿੱਤਰ ਸਿੰਘ ਕੋਟਲਾ, ਸੂਬਾ ਪ੍ਰਧਾਨ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਦਾ। ਅੱਜ ਜਿਹੜਾ ਸਾਡਾ ਬਾਬੇ ਬਕਾਲੇ ਧਰਨਾ ਸੀਗਾ, ਇਹ ਇੱਕ ਪ੍ਰਸ਼ਾਸਨ ਦੇ ਅਣਗਹਿਲੀ ਦੇ ਕਾਰਨ ਸੀ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਠੱਠੀਆਂ ਦੇ ਵਿੱਚ ਇੱਕ ਹੋਇਆ ਝਗੜਾ ਸੀਗਾ, ਜਿਸ ਦੇ ਵਿੱਚ ਪੱਚੀ ਦਾ ਰਿਜ਼ਲਟ ਆਇਆ ਔਰ ਉਸ ਰਿਜ਼ਲਟ ਨੂੰ ਜਿਹੜਾ ਦਰਜ ਨਹੀਂ ਕੀਤਾ ਗਿਆ। ਪਿਛਲੇ ਇੱਕ ਮਹੀਨੇ ਤੋਂ ਤੋਂ ਜਿਹੜਾ ਸਾਡਾ ਇੱਥੇ ਆਗੂ ਟੀਮ ਸੀਗੀ, ਬੀਬੀ ਦਰਸ਼ਨ ਕੌਰ ਜੀ ਜਿਹੜੀ ਸਾਡੇ ਸੂਬੇ ਦੇ ਆਗੂ ਸੀ, ਬਾਰ-ਬਾਰ ਜਿਹੜੀ ਉਹ ਥਾਣੇ ਆਉਂਦੀ ਰਹੀ ਔਰ ਖੱਜਲ ਖੁਆਰੀ ਕੀਤੀ। ਅੱਜ ਇਸ ਵਿਰੋਧ ਦੇ ਵਿੱਚ ਜਿਹੜਾ ਧਰਨਾ ਲਾ ਕੇ ਇੱਥੇ ਆਪਾਂ ਬੈਠੇ ਹਾਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਹ ਇਹ ਅਸੀਂ ਇਸੇ ਤਰ੍ਹਾਂ ਲੋਕਾਂ ਦੇ ਨਾਲ ਖੱਜਲ ਖੁਆਰੀ ਬਦਸਲੂਕੀ ਕਰਦਾ ਰਿਹਾ ਤਾਂ ਸਾਨੂੰ ਜਿਹੜਾ ਸੰਘਰਸ਼ ਆ ਉਹ ਤੇਜ਼ ਕਰਨਾ ਪਊ। ਪ੍ਰਸ਼ਾਸਨ ਨੂੰ ਚੇਤਾਵਨੀ ਆ ਕਿ ਇਹੋ ਜਿਹੇ ਭ੍ਰਿਸ਼ਟ ਜਿਹੜੇ ਅਫਸਰ ਨੇ, ਇਹਨਾਂ ਨੂੰ ਇੱਥੋਂ ਬਦਲਿਆ ਜਾਵੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਖੱਜਲ ਖੁਆਰੀ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਤੇ ਅਸੀਂ ਜਾ ਰਹੇ ਸੀ ਕਿਤੇ, ਘੁੜਕਾ ਸਾਡਾ ਉਹ ਬ- ਗਲੀ 'ਚ ਖਲੋਤਾ ਸੀ ਬੈਟਰੀ ਵਾਲਾ ਟੈਂਪੂ, ਤੇ ਵਿੱਚ ਉਹਨਾਂ ਘੁੜਕਾ ਮਾਰਿਆ ਭੱਟੀ ਦੇ ਮੁੰਡੇ ਨੇ, ਕੀ ਨਾਂ ਸੀ ਉਹਦਾ, ਭੱਟੀ ਦਾ ਮੁੰਡਾ, ਤੇ ਉਹਨਾਂ ਮਾਰਿਆ ਵਿੱਚ ਘੜੂਕਾ। ਸਾਡੇ ਨਾਲ ਥੋੜਾ ਤੂੰ ਤੂੰ ਮੈਂ ਮੈਂ ਹੋਈ, ਮੁੜ ਕੇ ਉਹਦੇ ਪਿਓ ਨੇ ਹੱਥ ਜੋੜ ਕੇ ਸਾਨੂੰ ਸਮਝਾਤਾ ਤੇ ਮੁੜ ਕੇ ਉਹ ਫਿਰ ਬੰਦੇ ਲੈ ਕੇ ਆ ਗਿਆ, ਬੜੇ ਬੜੇ ਦਾਤਰ ਸਾਡੇ ਤੇ ਹਮਲਾ ਕੀਤਾ ਸਾਡੇ ਘਰ 'ਚ।
ਕਿੰਨੇ ਕੁ ਬੰਦੇ ਸੀ ਵੀਰ ਜੀ?
ਦਸ ਬਾਰਾਂ ਬੰਦੇ ਸੀ ਜੀ, ਵੈੜ ਆੜੇ ਦਾਤਰ ਸੀ ਤੇ ਮੈਨੂੰ ਤੇ ਖੁਰੇ ਦੇ ਵਿੱਚ ਹੀ ਉਹਨਾਂ ਨੇ ਜੀ ਢਾਹ ਲਿਆ। ਮੇਰੇ ਆ ਵੇਖੋ ਦਾਤਰ ਇੱਥੇ ਵੱਜੇ, ਆਹ ਵੱਜੇ ਮੇਰੇ ਮੁੰਡੇ ਦੇ ਵੱਡੀ ਉਂਗਲ। ਤੇ ਸਾਡੇ ਸੰਘਰਸ਼ ਕਮੇਟੀ ਪੰਜਾਬ ਕਿਸਾਨ ਵਾਲਿਆਂ ਨੇ ਮਦਦ ਕੀਤੀ ਆ। ਇੱਕ ਇੰਸਪੈਕਟਰ ਹੈ ਉਹ ਜਿਹੜਾ ਕੀ ਨਾਂ ਹੈ ਉਹਦਾ, ਬਲਵਿੰਦਰ ਸਿੰਘ। ਬਲਵਿੰਦਰ ਸਿੰਘ ਨੇ ਸਾਡੀ ਕੋਈ ਨਹੀਂ ਸੁਣੀ ਗਿਣੀ। ਅਸੀਂ ਮਹੀਨਾ ਤੁਰੇ ਫਿਰਦੇ ਰਹੇ ਕਿ ਹਸਪਤਾਲਾਂ ਕਦੀ ਕਿ ਉਹ ਹੈ ਨਹੀਂ, ਕਦੀ ਕਮੇਟੀ ਲਾ ਉਹ ਲਾਇਓ, ਦੂਜੀ ਅਹ, ਰਿਪੋਰਟਾਂ ਲਾਇਓ ਕਦੀ, ਤੇ ਸਾਨੂੰ ਮਹੀਨਾ ਘੁਮਾਇਆ ਉਹਨਾਂ ਨੇ ਜੀ, ਸਾਡੀ ਕਿਸੇ ਨੇ ਸੁਣੀ ਨਹੀਂ। ਫਿਰ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਆਈ, ਉਹਨਾਂ ਨੇ ਸਾਡੀ ਗੱਲਬਾਤ ਸੁਣੀ, ਸਾਡਾ ਸਾਥ ਦਿੱਤਾ, ਸਾਨੂੰ ਪਰਚਾ ਕਰਾਇਆ ਸਾਡਾ ਉਹਨਾਂ ਨੇ ਤੇ ਸਾਡੀ ਸੁਣੀ ਉਹਨਾਂ ਨੇ ਜੀ।
ਅੱਛਾ ਜੀ। ਠੀਕ ਆ ਜੀ।
ਸਾਨੂੰ ਕੋਈ ਨਹੀਂ ਸੁਣਦਾ ਜੀ ਸਾਡੀ।
ਹਾਂਜੀ, ਤੇ ਬਾਊ ਕਿੰਨੀਆਂ ਕੁ ਸੱਟਾਂ ਲੱਗੀਆਂ ਤੇਰੇ? ਕੀ ਨਾਂ ਤੇਰਾ?
ਮੇਰਾ ਨਾਂ ਸ਼ੰਟੀ ਸਿੰਘ।
ਦਸ ਵੀ
ਅੱਛਾ ਜੀ, ਕਿੰਨੀਆਂ ਕੁ ਸੱਟਾਂ ਲੱਗੀਆਂ ਤੇਰੇ?
ਮੇਰੇ ਦੋ ਥਾਂ ਸੱਟਾਂ ਲੱਗੀਆਂ, ਸਿਰ ਤੇ ਇੱਕ, ਤਿੰਨ ਉਂਗਲਾਂ ਵੱਢੀਆਂ ਗਈਆਂ ਹੱਥ 'ਤੇ।
ਅੱਛਾ ਜੀ।
ਉੱਚੀ ਬੋਲੀ ਦਾ।
ਹਾਂਜੀ, ਉੱਚੀ।
ਹਾਂਜੀ ਹਾਂਜੀ, ਤੇ ਆਪਾਂ ਕਰਾਉਣੇ ਆ ਆਪਣੇ ਪਿੰਡ ਠੱਠੀਆਂ ਦੇ ਵੀਰ ਜਨਰਲ ਸਕੱਤਰ ਦੇ ਨਾਲ ਗੱਲ।
ਇਹ ਇਹ
ਹਾਂਜੀ, ਹਾਂਜੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ,
ਇਹ ਜੀ ਗਰੀਬ ਆਦਮੀ ਆ ਵਿਚਾਰੇ, ਆਪਣਾ ਮਤਲਬ ਕਿ ਚਲੋ ਜਿੱਦਾਂ ਮਰਜ਼ੀ ਆਪਣਾ ਘਰ ਚਲਾਉਂਦੇ ਸੀ। ਇਹਨਾਂ ਨੂੰ ਇੰਨਾ ਕੁ ਪਰੇਸ਼ਾਨ ਕੀਤਾ। ਪਹਿਲੀ ਤੇ ਗੱਲ ਇਹ ਵੀ ਉਹ ਮੁੰਡੇ ਦੇ ਵਿੱਚ ਇੰਨੀ ਈਗੋ ਆ ਕੇ ਮਤਲਬ ਉਹਨੇ ਪੂਰੀ ਮਤਲਬ ਹੱਥ ਚੁੱਕੀ ਹੋਈ ਆ ਠੱਠੀਆਂ ਬਦਾਦਪੁਰ ਦੇ ਵਿੱਚ ਜਿੱਥੇ ਵੀ
ਹਾਂਜੀ,
ਕੀ ਨਾਂ ਉਸ ਮੁੰਡੇ ਦਾ ਵੀਰ ਜੀ?
ਜਾਂਦਾ। ਉਹਦਾ ਨਾਂ ਰਾਜਪਾਲ ਜੇ, ਰਾਜਪਾਲ ਰਾਜਪਾਲ ਉਹਦਾ ਨਾਂ ਜੇ।
ਰਾਜਪਾਲ, ਰਾਜਪਾਲ
ਬਹੁਤ ਹੀ ਬਹੁਤ ਹੈ, ਭੱਟੀ
ਪਿਤਾ ਦਾ ਨਾਂ?
ਪੱਟੀ
ਕਹਿੰਦੇ ਆ, ਸਤਨਾਮ
ਸਤਨਾਮ ਸਿੰਘ ਭੱਟੀ।
ਸਤਨਾਮ।
ਸਿੰਘ ਭੱਟੀ। ਬਹੁਤ ਹੀ ਉਹਨੇ ਹੱਥ ਚੁੱਕੀ, ਬਹੁਤ ਹੀ ਜ਼ਿਆਦਾ। ਇਹਨਾਂ ਨੂੰ ਇੰਨਾ ਕੁ ਪਰੇਸ਼ਾਨ ਕੀਤਾ, ਬਹੁਤ ਜ਼ਿਆਦਾ ਪਰੇਸ਼ਾਨ ਕੀਤਾ।
ਅੱਛਾ ਜੀ।
ਪਹਿਲਾਂ ਤਾਂ ਇਹਨਾਂ ਵੱਢ ਦਿੱਤਾ, ਮੁੜ ਕੇ ਇਹਨਾਂ ਨੂੰ ਹਸਪੀਟਲ ਸੁੱਟਿਆ ਪਿੰਡ ਵਾਲਿਆਂ ਖੜ ਕੇ, ਪਰ ਕੋਈ ਇਹਨਾਂ ਦੀ ਬਾਤ ਨਹੀਂ।
ਤੁਹਾਡਾ ਪਿੰਡ ਵੀਰ ਜੀ ਕਿਹੜਾ?
ਮੇਰਾ ਪਿੰਡ ਠੱਠੀਆਂ ਜੀ।
ਹਾਂਜੀ।
ਤੇ ਇਹਨਾਂ ਨੇ ਕੋਈ ਬਾਤ ਨਹੀਂ ਉਹਦੀ ਪੁੱਛੀ। ਚੌਂਕੀ ਜਾਂਦੇ ਰਹੇ ਵਦੇ ਵਿਚਾਰੇ, ਚੌਂਕੀਓਂ ਵੀ ਭਜਾ ਦਿੱਤਾ ਇਹਨਾਂ ਨੂੰ, ਹਸਪੀਟਲੋਂ ਭਜਾ ਦਿੱਤਾ। ਮੁੜ ਕੇ ਇਹਨਾਂ ਦੇ ਕੋਲ ਕੁਦਰਤੀ ਮੈਂ ਗਿਆ, ਇਹਨਾਂ ਨੇ ਵਿਚਾਰੇ ਮਤਲਬ ਕਿ ਘਰ ਲਾਉਣ ਕਲਾਉਣ ਡਏ ਸੀ। ਉਸ ਤੋਂ ਬਾਅਦ ਚ ਮੁੜ ਕੇ ਮਤਲਬ ਵੀ ਮੈਂ ਇਹਨਾਂ ਨੂੰ ਪੁੱਛਿਆ ਵੀ ਕੀ ਗੱਲ ਆ। ਫਿਰ ਸਾਡੇ ਮਤਲਬ ਕਿ ਮੈਡਮ ਆ, ਉਹਨਾਂ ਦੇ ਨਾਲ ਮਤਲਬ ਮੈਂ ਗੱਲਬਾਤ ਕੀਤੀ। ਆਪਣੇ ਸੂਬਾ ਪ੍ਰਧਾਨ ਆ ਸਾਡੇ ਪਿੰਡ ਠੱਠੀਆਂ ਦੇ ਵਿੱਚ ਹੀ ਉਹਨਾਂ ਦਾ ਦਫ਼ਤਰ ਵਾ, ਨਾਲ ਪੱਤਰਕਾਰ ਵੀ ਆ। ਉਹਨਾਂ ਦੇ ਨਾਲ ਮੈਂ ਗੱਲਬਾਤ ਕੀਤੀ ਇੱਦਾਂ, ਮੈਂ ਕਿਹਾ ਵੀ ਇੱਦਾਂ ਇੱਦਾਂ ਮਤਲਬ ਕਿ ਗੱਲ ਹੋ ਗਈ ਭੈਣ ਜੀ। ਮੁੜ ਕੇ ਸਾਡੇ ਪ੍ਰਧਾਨ ਸਾਹਿਬ ਆ ਮਤਲਬ ਕਿ ਹੀਰਾ ਸਿੰਘ ਜੀ, ਉਹਨਾਂ ਦੇ ਨਾਲ ਗੱਲਬਾਤ ਕੀਤੀ। ਗੱਲਬਾਤ ਕਰਕੇ ਉਹਨਾਂ ਆਖਿਆ ਵੀ ਨੌ ਇਹਨਾਂ ਦਾ ਦੋ ਸਾਲ। ਫਿਰ ਅਸੀਂ ਗਏ ਉਹਨਾਂ ਕੋਲ, ਅਸੀਂ ਚਾਰ ਦਿਨ ਲਗਾਤਾਰ ਇਹਨਾਂ ਦੇ ਹੱਥ ਜੋੜੇ, ਮਤਲਬ ਕਿ ਸਰਸਰੀ ਅਸੀਂ ਜਦ ਬੰਦੇ ਬਣ ਕੇ ਗਏ ਇਹਨਾਂ ਦੇ ਕੋਲ, ਅਸੀਂ ਕੋਈ ਨੌਜਵਾਨ ਸੰਘਰਸ਼ ਕਮੇਟੀ ਦਾ ਨਾਂ ਨਹੀਂ ਲਿਆ, ਨਹੀਂ ਇਹਨਾਂ ਨੇ ਗੱਲਬਾਤ ਪੁੱਛੀ। ਮੁੜ ਕੇ ਅਸੀਂ ਆਪਣੇ ਸੂਬਾ ਪ੍ਰਧਾਨ ਬਚਿੱਤਰ ਸਿੰਘ ਦੇ ਨਾਲ ਗੱਲ ਕੀਤੀ ਆ। ਉਹ ਫਿਰ ਕੱਲ੍ਹ ਆਏ ਸਾਡੇ ਕੋਲ, ਉਹਨਾਂ ਗੱਲਬਾਤ ਕਰਕੇ ਅੱਜ ਅਸੀਂ ਮਤਲਬ ਜਿਹੜਾ ਵਾ ਉਹਨਾਂ ਦੇ ਉੱਤੇ ਪਰਚਾ ਕਰਵਾਇਆ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਆਪਾਂ ਕਰਾਉਣੇ ਆ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਦੇ ਪ੍ਰਧਾਨ ਇਕਾਈ ਨਾਲ। ਹਾਂਜੀ, ਕੀ ਨਾਮ ਵੀਰ ਜੀ ਆਪਣਾ?
ਹੀਰਾ ਸਿੰਘ ਜੀ।
ਹਾਂਜੀ, ਤੁਸੀਂ ਕੀ ਇਸ ਮਸਲੇ ਦੇ ਵਿੱਚ ਕਹਿਣਾ ਚਾਹੁੰਦੇ ਜੋ?
ਇਸ ਮਸਲੇ ਦੇ ਵਿੱਚ ਇਹ ਹੀ ਆ ਜੀ, ਇਹਨਾਂ ਦੇ ਨਾਲ ਬਹੁਤ ਜ਼ਿਆਦਾ ਨਿਹੱਕ ਕੀਤੀ ਉਹਨਾਂ ਨੇ।
ਹਾਂਜੀ।
ਤੇ ਪੂਰਾ ਮਹੀਨਾ ਮਤਲਬ ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਖੱਜਲ ਖਰਾਬ ਕੀਤਾ ਵਾ, ਜਾਂਦੇ ਰਹੇ ਆ ਤੇ ਨਹੀਂ ਸੁਣਵਾਈ ਇਹਨਾਂ ਦੀ ਕੀਤੀ।
ਹਾਂਜੀ। ਕਿਹਦੇ ਵੱਲੋਂ ਖੱਜਲ ਖਰਾਬ ਕੀਤਾ ਗਿਆ?
ਇਹ ਜੀ ਆਪਣਾ ਇੰਸਪੈਕਟਰ ਸਾਹਿਬ ਵੱਲੋਂ,
ਇੰਸਪੈਕਟਰ
ਉਹਦਾ ਕੀ ਨਾਮ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ।
ਹਾਂਜੀ, ਏ ਐਸ ਆਈ, ਹਾਂਜੀ।
ਬਲਵਿੰਦਰ ਸਿੰਘ ਏਐਸਆਈ। ਹਾਂਜੀ।
ਉਹਨਾਂ ਕੋਈ ਸੁਣਾਈ ਨਹੀਂ ਕੀਤੀ।
ਹਾਂਜੀ।
ਬਹੁਤ ਮਤਲਬ ਉਹਨਾਂ ਨੂੰ ਅਸੀਂ ਦੱਸਿਆ ਪੁੱਛਿਆ ਜਾ ਕੇ ਵੀ ਨਾ ਤੁਸੀਂ ਇਸ ਤਰ੍ਹਾਂ ਕਰੋ, ਕੋਈ ਕਾਰਵਾਈ ਕਰੋ, ਇਹਨਾਂ ਕੋਈ ਕਾਰਵਾਈ ਨਹੀਂ ਕੀਤੀ। ਤੇ ਫਿਰ ਅਸੀਂ ਮਤਲਬ ਵੀ ਆਪਣੇ ਪ੍ਰਧਾਨ ਸਾਹਿਬ ਨਾਲ ਗੱਲ ਕੀਤੀ।
ਕਾਰਨ ਕਾਰਨ ਕੀ?